ਸਾਡਾ ਬਣ ਕੇ ਤੂੰ ਮਾਲੀ, ਕੀਤੀ ਸਾਡੀ ਰਖਵਾਲੀ। ਸਾਡਾ ਬਣ ਕੇ ਤੂੰ ਮਾਲੀ, ਕੀਤੀ ਸਾਡੀ ਰਖਵਾਲੀ। ਰੱਬਾ ਮੀਂਹ ਬਰਸਾ ਕੇ, ਭਾਰੇ ਹੜ੍ਹਾਂ ਨੂੰ ਲਿਆ ਕੇ, ਖੜ੍ਹਾ ਕਰਿਆ ਹਰੇਕ ਥਾਂ ਤੇ ਪਾਣੀ। ਦਿਲ ਸਾਡੇ ਚੋਣ ਲੱਗ ਪਏ, ਸੁਣੀ ਕਿਸੇ ਨੇ ਨਾ ਦਰਦ ਕਹਾਣੀ। ਦਿਲ ਸਾਡੇ ਚੋਣ ਲੱਗ ਪਏ। ਡੰਗਰਾਂ ਦੇ ਨਾਲ ਵੱਛੇ ਹੜ੍ਹਾਂ ਵਿੱਚ ਹੜ੍ਹ ਗਏ, ਬੇਬੇ ਬਾਪੂ ਕੋਲ ਬੈਠੇ ਭੁੱਖ ਨਾਲ ਸੜ ਗਏ। ਬੇਬੇ ਬਾਪੂ ਕੋਲ ਬੈਠੇ ਭੁੱਖ ਨਾਲ ਸੜ ਗਏ। ਚੁੱਪ ਚੁੱਪ ਰਹਿੰਦੀ ਹੁਣ ਬੱਚਿਆਂ ਦੀ ਮਾਂ, ਓ ਚੁੱਪ ਚੁੱਪ ਰਹਿੰਦੀ ਹੁਣ ਬੱਚਿਆਂ ਦੀ ਮਾਂ, ਜਿਹੜੀ ਬਣ ਕੇ ਰਹਿੰਦੀ ਸੀ ਪਟਰਾਣੀ। ਦਿਲ ਸਾਡੇ ਚੋਣ ਲੱਗ ਪਏ, ਸੁਣੀ ਕਿਸੇ ਨੇ ਨਾ ਦਰਦ ਕਹਾਣੀ। ਦਿਲ ਸਾਡੇ ਚੋਣ ਲੱਗ ਪਏ। ਡੁੱਬ ਗਏ ਨੇ ਕੋਠੇ ਤੇ ਸਵਾਤਾਂ ਨਾਲ ਛੰਨਾਂ ਵੀ, ਡੁੱਬ ਗਏ ਨੇ ਕੋਠੇ ਤੇ ਸਵਾਤਾਂ ਨਾਲ ਛੰਨਾਂ ਵੀ, ਹਲਦੀ ਪਿਆਜ਼ ਨਾਲ ਰੁੜ੍ਹ ਗਿਆ ਗੰਨਾ ਵੀ। ਪਤਾ ਵੀ ਨਾ ਲੱਗੇ ਅਸੀਂ ਕਿੱਥੋਂ ਲੱਭ ਲਈਏ, ਪਤਾ ਵੀ ਨਾ ਲੱਗੇ ਅਸੀਂ ਕਿੱਥੋਂ ਲੱਭ ਲਈਏ, ਚਾਟੀ ਦੁੱਧ ਵਾਲੀ ਸੋਹਣੀ ਜਿਹੀ ਮਧਾਣੀ। ਦਿਲ ਸਾਡੇ ਚੋਣ ਲੱਗ ਪਏ, ਸੁਣੀ ਕਿਸੇ ਨੇ ਨਾ ਦਰਦ ਕਹਾਣੀ। ਦਿਲ ਸਾਡੇ ਚੋਣ ਲੱਗ ਪਏ। ਪਿੰਡਾਂ ਦੇ ਪਿੰਡ ਮੀਂਹ ਦੇ ਨਾਲ ਢੇਰੀ ਹੋ ਗਏ, ਦੇਣ ਵਾਲੇ ਹੱਲਾ ਸ਼ੇਰੀ ਆਪ ਹਨੇਰੀ ਹੋ ਗਏ। ਦੇਣ ਵਾਲੇ ਹੱਲਾ ਸ਼ੇਰੀ ਆਪ ਹਨੇਰੀ ਹੋ ਗਏ। ਵੇਖ ਲੈ ਨਿਮਾਣਾ ਖੁਸ਼ੀ ਰਾਮ ਪੁੱਤ ਜੋ ਪੰਜਾਬ ਦਾ, ਵੇਖ ਲੈ ਨਿਮਾਣਾ ਖੁਸ਼ੀ ਰਾਮ ਪੁੱਤ ਜੋ ਪੰਜਾਬ ਦਾ, ਬੰਨ੍ਹ ਲਾਉਂਦਾ ਲੈ ਕੇ ਮੁੰਡਿਆਂ ਦੀ ਟਾਹਣੀ। ਦਿਲ ਸਾਡੇ ਚੋਣ ਲੱਗ ਪਏ, ਸੁਣੀ ਕਿਸੇ ਨੇ ਨਾ ਦਰਦ ਕਹਾਣੀ। ਦਿਲ ਸਾਡੇ ਚੋਣ ਲੱਗ ਪਏ, ਸੁਣੀ ਕਿਸੇ ਨੇ ਨਾ ਦਰਦ ਕਹਾਣੀ। ਓ ਦਿਲ ਸਾਡੇ ਚੋਣ ਲੱਗ ਪਏ।